ਮੈਂ ਡਾਕਟਰ ਸੁਮੇਰ ਸਿੰਘ ਜਿਲ੍ਹਾ ਬੇੜੀ ਮੋਲਿਸ ਪੜਿਆਲਾ ਅ ਇਸ ਸਮੇਂ ਜਿਹੜਾ ਮੌਸਮ ਹੈ ਇਸੇ ਬਰਸਾਤਾ ਦੇ ਨਾਲ ਨਾਲ ਡਾਇਰੀਆ ਦੇ ਕੇਸ ਸਾਡੇ ਹਰ ਇੱਕ ਇਲਾਕੇ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਹਨ ਇਹ ਵੈਸੇ ਵੀ ਇਸ ਇਸ ਸੀਜ਼ਨ ਚ ਐਕਸਪੈਕਟਡ ਹੁੰਦਾ ਹੀ ਹੈ ਕਿ ਇਸ ਮੌਸਮ ਦੇ ਵਿੱਚ ਸੜੇ ਜਿਹੜੇ ਡਾਇਰੀਆ ਦੇ ਕੇਸਿਸ ਚ ਵਾਧਾ ਹੁੰਦਾ ਹੈ ਉਹ ਫੂਡ ਬੋਰਨ ਵੀ ਹੋ ਸਕਦਾ ਵਾਟਰ ਬੋਰਨ ਵੀ ਹੋ ਸਕਦਾ ਜੇਕਰ ਕਿ ਸਾਡੇ ਹੱਥਾਂ ਦੀ ਸਫਾਈ ਆਪਾਂ ਇੱਕ ਮਿੰਟ ਗੱਲਾਂ ਧਿਆਨ ਨਹੀਂ ਰੱਖਾਂਗੇ ਨਾਲੇ ਦੂਸਰੀ ਚੀਜ਼ ਹੁੰਦੀ ਹੈ ਕਿ ਇਸ ਸਮੇਂ ਦੇ ਵਿੱਚ ਜਿਹੜਾ ਜਿਹੜਾ ਫੂਡ ਹੁੰਦਾ ਉਦੇ ਸ਼ੈਲਫ ਲੱਗ ਘਟ ਜਾਂਦੀ ਹੈ ਨਮੀ ਦਾ ਮੌਸਮ ਹੁੰਦਾ ਹੈ ਉਹਦੇ ਵਿੱਚ ਗਰਮੀ ਦਾ ਮੌਸਮ ਹੁੰਦਾ ਹੈ ਉਹਦੇ ਵਿੱਚ ਵੀ ਖਾਣੇ ਨਾਲ ਵੀ ਦਿੱਕਤਾਂ ਆ ਲੈਂਦੀ ਹੈ ਸੋ ਜ਼ਿਆਦਾਤਰ ਜਿਹੜੇ ਕੇਸੇ ਸਾਡੇ ਇੱਥੇ ਅਲੀਪੁਰ ਦੇ ਵਿੱਚ ਇਹ ਹੋਰ ਇਲਾਕੇ ਦੇ ਵਿੱਚ ਆਏ ਨੇ ਉਹ ਪਾਣੀ ਨਾਲ ਰਿਲੇਟਡ ਆਏ ਨੇ ਸੋ ਇਸ ਕਰਕੇ ਪਾਣੀ ਦੇ ਬਾਰੇ ਗਾਈਡ ਕਰਨਾ ਵੀ ਜ਼ਰੂਰੀ ਹੈ ਇਸ ਸਬੰਧੀ ਜਦੋਂ ਵੀ ਤੁਸੀਂ ਪਾਣੀ ਦਾ ਸਰੋਸਾ ਇਸਤੇਮਾਲ ਕਰ ਰਹੇ ਹੋ ਅਗਰ ਤੁਹਾਨੂੰ ਕੋਈ ਗੰਦਲਾ ਪਨ ਲੱਗਦਾ ਹੈ ਉਹਦੇ ਵਿੱਚ ਕੋਈ ਉਹਦੇ ਵਿੱਚ ਕਾਲਾਪਨ ਆ ਰਿਹਾ ਹੈ স্মੈਲ ਆ ਰਹੀ ਹੈ ਉਸ 'ਚ ਤੁਸੀਂ ਆਪਣੇ ਜਿਹੜਾ ਵਾਟਰਸ਼ਿਫਟ ਵਾਟਰ ਜਸਪਲਾਈ ਦੇ ਅਸੀਂ ਜਿਹੜੇ ਕਾਰਪੋਰੇਸ਼ਨ ਹੈ ਜਾਂ ਕਮੇਟੀਆਂ ਹਨ ਉਹਨਾਂ ਨੂੰ ਜਰੂਰ ਸੂਚਿਤ ਕਰੋ ਤਾਂ ਕਿ ਉਹ ਫੌਰੀ ਹੱਲ ਕਰ ਸਕਣ ਉਸ ਪ੍ਰੋਬਲਮ ਦਾ ਦੂਸਰੀ ਚੀਜ਼ ਕਿ ਉਦੋਂ ਤੱਕ ਤੁਸੀਂ ਉਹ ਪਾਣੀ ਦਾ ਕੋਈ ਆਲਟਰਨੇਟ ਸੋਰਸ ਲੈ ਸਕਦੇ ਹੋਕਰ ਆਂਡੀ ਕੁਆਂਟੀ ਤੋਂ ਕੋਈ ਸਮਰਸਿਬਲ ਲਿਆ ਕਿਸੇ ਹੋਰ ਸੋਰਸ ਤੋਂ ਤੁਸੀਂ ਪਾਣੀ ਸਮਾਰ ਕਰ ਸਕਦੇ ਹੋ ਤਾਂ ਉਹ ਪਾਣੀ ਦੀ ਪੀਣ ਦੇ ਇਸਤੇਮਾਲ ਕਰੋ ਰੂਟੀਨ ਕੰਮਾਂ ਦੇ ਲਈ ਉਹ ਸਪਲਾਈ ਲਾਈਨ ਦਾ ਪਾਣੀ ਇਸਤੇਮਾਲ ਕੀਤਾ ਜਾ ਸਕਦਾ ਹੈ ਲੇਕਿਨ ਪੀਣ ਦੇ ਲਈ ਕੋਈ ਹੋਰ ਪਾਣੀ ਦਾ ਇਸਤੇਮਾਲ ਕਰੋ ਜੇ ਫਿਰ ਵੀ ਨਹੀਂ ਤਾਂ ਆਪਣੇ ਕੋਲ ਬਹੁਤ ਅੱਛਾ ਤਰੀਕਾ ਹੈ ਕਿ ਬੋਇਲਿੰਗ ਦਾ ਬੋਇਲਿੰਗ ਦੇ ਮੈਥਡ ਨਾਲ ਅਸੀਂ ਉਸ ਪਾਣੀ ਨੂੰ ਸੇਫ ਬਣਾ ਸਕਦੇ ਹਾਂ ਅਗਰ ਅਸੀਂ ਬੋਇਲਿੰਗ ਟੈਂਪਰੇਚਰ ਤੱਕ ਉਬਾਲਾ ਆਉਣ ਦੇ ਦਈਏ ਉਸ ਤੋਂ ਬਾਅਦ 3 ਮਿੰਟ ਰੱਖੀਏ ਤੇ ਉਸ ਤੋਂ ਬਾਅਦ ਉਸ ਪਾਣੀ ਨੂੰ ਠੰਡਾ ਕਰ ਦਈਏ ਤੇ ਉਸ ਠੰਡਾ ਪਾਣੀ 24 ਘੰਟੇ ਦੇ ਦੌਰਾਨ ਇਸਤੇਮਾਲ ਕਰ ਸਕਦੇ ਹਾਂ ਉਸ ਪਾਣੀ ਨੂੰ ਆਰਾਮ ਨਾਲ ਅਸੀਂ ਸੇਫ ਵਾਟਰ ਬਣਾ ਕੇ ਕਿਸੇ ਬੈਕਟੀਰੀਆ ਤੋਂ ਫ੍ਰੀ ਹੋ ਜਾਂਦਾ ਹੈ ਉਹ ਤੇ ਉਸ ਪਾਣੀ ਨੂੰ ਪੀਣ ਲਈ ਇਸਤੇਮਾਲ ਕਰ ਸਕਦੇ ਹਾਂ ਦੂਜੀ ਚੀਜ਼ ਕਿ ਕਲੋਰੀਨ ਦੀਆਂ ਗੋਲੀਆਂ ਵੀ ਵੰਡ ਰਏ ਹਾਂ ਅਸੀਂ ਉਹਨਾਂ ਇਲਾਕਿਆਂ 'ਚ ਜਿਹੜੇ ਪ੍ਰਭਾਵਿਤ ਇਲਾਕੇ ਨੇ ਉਹ ਕਲੋਰੀਨ ਦੀ ਗੋਲੀ 20 ਲੀਟਰ ਦੇ ਲਈ ਮਿਲਦੀ ਹੈ 20 ਲੀਟਰ ਪਾ ਲੀ ਸਫੀਸ਼ੀਐਂਟ ਹੁੰਦਾ ਹੈ ਇੱਕ ਗੋਲੀ ਦੇ ਨਾਲ ਅਸੀਂ ਉਹ ਪਾਣੀ ਤਿਆਰ ਕਰ ਸਕਦੇ ਹਾਂ ਅੱਧਾ ਘੰਟਾ ਲਈ ਉਹ ਪਾਣੀ ਛੱਡਣਾ ਹੈ ਗੋਲੀ ਪਾਣ ਤੋਂ ਬਾਅਦ ਉਸ ਤੋਂ ਬਾਅਦ ਉਹ ਸਾਰੀ ਸੈਡੀਮੈਂਟ نیچے بیٹھ ਜਾਏਗਾ ਤੇ ਉਹ ਸੇਫ ਪਾਣੀ ਤੁਸੀਂ ਪੀ ਸਕਦੇ ਹੋ ਉਸ ਵਿੱਚ ਕੋਈ ਇਨਫੈਕਸ਼ਨ ਦੇ ਡਰ ਨਹੀਂ ਰਹ ਜਾਂਦਾ ਅ ਇਸ ਤੋਂ ਇਲਾਵਾ ਕੁਝ ਬੇਸਿਕ ਪ੍ਰੋਪਰ ਪ੍ਰੈਕਟਿਸਿਸ ਹੈ ਜਿਵੇਂ ਹੈਂਡ ਹਾਈਜਨ ਮੇਨਟੇਨ ਰੱਖਣੀ ਬਾਹਰੋਂ ਆਏ ਹੋ ਤਾਂ ਕਰਤ ਹੱਥੋਂ ਬਾਹਰੋਂ ਭਿੱਜ ਗਏ ਆ ਕਿਉਂਕਿ ਆਪਾਂ ਜਦ ਸਕੂਟਰ ਰੇ ਬਾਈਕ ਚਲਾਉਂਦੇ ਆ ਤਾਂ ਛਿੱਟੇ ਰੋਡ ਤੋਂ ਵੀ ਪੈਂਦੇ ਆ ਸਰ ਬਾਦਸ਼ਾਹ ਦੇ ਮੌਸਮ ਦੇ ਵਿੱਚ ਉਹ ਛਿੱਟੇ ਸਾਡੇ ਕਪੜਿਆਂ ਤੇ ਵੀ ਹੁੰਦੇ ਨੇ ਸਾਡੇ ਹੱਥਾਂ ਤੇ ਵੀ ਹੁੰਦੇ ਆਂ ਅਗਰ ਅਸੀਂ ਆਨ ਤੋਂ ਬਾਅਦ ਅਸੀਂ ਕਿਸੇ ਸ਼ਾਪ ਤੇ ਗਏ ਕੁਝ ਖਾਣ ਬੈਠ ਗਏ ਬਿਨਾਂ ਤੋਏ ਤੇ ਅਸੀਂ ਇਸ ਤਰ੍ਹਾਂ ਖਾਣਾ ਖਾ ਲਿਆ ਤਾਂ ਉਹ ਸਾਡੇ ਮੈਟੇਰੀਅਲ ਸਾਡੇ ਅੰਦਰ ਜਾਂਦੇ ਆਂ ਸੋ ਇਹ ਜਿਹੜੀਆਂ ਥੋੜੀਆਂ ਥੋੜੀਆਂ ਪ੍ਰੀਕਾਸ਼ਨ ਹਰ ਕੋਈ ਫੋਲੋ ਕਰੇ ਤਾਂ ਇਹ ਜੇ ਮੌਸਮ ਦੇ ਵਿੱਚ ਅਸੀਂ ਨਾ ਤਾਂ ਬਿਮਾਰ ਰਹੀਏ ਔਰ ਡਾਇਰੀਆ ਦੇ ਕੇਸ ਵਿੱਚ ਧਿਆਨ ਰੱਖਣਾ ਹੈ ਕਿ ਸ਼ੁਰੂਆਤੀ ਲੱਛਣਾਂ ਦੇ ਨਾਲ ਹੀ ਸੰਭਾਲ ਲਓ ਸਕਦੀ ਹੈ ORS ਪਾਊਡਰ ਜਿਹੜਾ ਹੈ ਉਹ ਅਸੀਂ 1 ਲੀਟਰ ਪਾਣੀ ਦੇ ਵਿੱਚ ਇੱਕ ਪੈਕੇਟ ਤਿਆਰ ਕਰਨਾ ਹੁੰਦਾ ਹੈ ਉਹ ਪਾਣੀ ਨੂੰ 24 24 ਘੰਟੇ ਦੇ ਵਿੱਚ ਇਸਤੇਮਾਲ ਕਰਨਾ ਹੁੰਦਾ ਹੈ ਸੋ ORS ਜਿਹੜਾ ਸੋਲੂਸ਼ਨ ਹੈ ਉਹ ਬੈਲੈਂਸ ਸੋਲੂਸ਼ਨ ਬਣਾ ਕੇ ਰੱਖਦਾ ਹੈ ਸਾਡੀ ਹਾਈਡਰੇਸ਼ਨ ਸੋਲੂਟ ਬੈਲੈਂਸ ਬਣਾ ਕੇ ਰੱਖਦਾ ਹੈ ਤੇ ਇਹ ਜਿਹੜਾ ਛੋਟੇ ਬੱਚਿਆਂ ਤੇ ਬਜ਼ੁਰਗਾਂ ਦਾ ਖਾਸ ਧਿਆਨ ਰੱਖਣਾ ਜ਼ਰੂਰੀ ਹੈ ਇਸ ਮੌਸਮ ਦੇ ਵਿੱਚ ਕਿਉਂਕਿ ਉਹਨਾਂ ਵਿੱਚ ਜਿਹੜਾ ਡਾਇਰੀਆ ਦੇ ਐਪੀਸੋਡਸ ਦੋ ਤਿੰਨ episodes ਨਾਲ ਹੀ ਉਹਨਾਂ ਦੀ ਹਾਲਤ ਵਿਗੜ ਚੁਕਦੀ ਹੈ ਸੋ ਉਹਨਾਂ ਨੂੰ ਘੱਟ ਲੱਛਣਾਂ ਦੇ ਬਾਵਜੂਦ ਡਾਕਟਰ ਕੋਲ ਜ਼ਰੂਰ ਜਾਓ ਇਗਨੋਰ ਨਾ ਕਰੋ ਧੰਨਵਾਦ ਸਸੀ ਗਾਜੀ ਮੇਰਾ ਨਾਮ ਡਾਕਟਰ ਜੱਪਾਲ ਸਿੰਘ ਮੈਂ ਸਿਵਸ ਸਜੀਪ ਪਟਿਆਲਾ ਮੈਂ ਤੁਹਾਨੂੰ ਹੁਣ ਅਲੀਪੁਰ ਰੇਂਗਾਂ ਦੀ ਲੇਟੈਸਟ ਸਿਚੁਏਸ਼ਨ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਹੈ ਇਹ ਹੁਣ ਇਸ ਵਕਤ ਸਾਨੂੰ ਡਿਕਲਾਈਨਿੰਗ ਟ੍ਰੈਂਡ ਦਿਖਣਾ ਸ਼ੁਰੂ ਹੋ ਗਿਆ ਹੈ ਮੇਰੀਆਂ ਟੀਮਾਂ ਘਰ ਘਰ ਜਾ ਕੇ ਸਭ ਨੂੰ ORS ਦੇ ਪੈਕੇਟਸ ਦੇ ਰਹੇ ਆਂ ਔਰ ক্লোਰੀਨ ਦੇ ਗੋਲੀਆਂ ਵੀ ਵੰਡ ਰਹੇ ਆਂ ਕੋਰਪੋਰੇਸ਼ਨ ਵੱਲੋਂ 10 ਟੈਂਕਰ ਪਾਣੀ ਦੇ ਵੀ ਲਗਾਏ ਆਂ ਮੇਰੀ ਸਭ ਨੂੰ ਇਹੀ ਅਪੀਲ ਹੈ ਕਿ ਜੋ ਅਸੀਂ ਤੁਹਾਨੂੰ ਹਦਾਇਤ ਦੇ ਰਹੇ ਆਂ ਤੁਸੀਂ ਉਹਨੂੰ ਫੋਲੋ ਕਰੋ ਪਾਣੀ ਨੂੰ ਉਬਾਲ ਕੇ ਪੀਓ ਔਰ ਜਿਹੜੇ ਟਾਈਕਰ ਉੱਥੇ ਸਥਿਤ ਨੇ ਤੁਸੀਂ ਕੋਸ਼ਿਸ਼ ਕਰੋ ਕਿ ਉੱਥੋਂ ਹੀ ਪਾਣੀ ਲੈਣਾ ਹੈ ਜਿਹੜਾ ਪਾਣੀ ਤੁਸੀਂ ਵਰਤ ਰਹੇ ਹੋ ਉਹਨਾਂ ਨੂੰ ਤੁਸੀਂ ਆਪਣੇ ਕੱਪੜੇ ਧੋ ਸਕਦੇ ਹੋ ਪੰਡੇ ਧੋ ਸਕਦੇ ਹੋ ਪਰ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਉਹ ਪਾਣੀ ਫਿਲਹਾਲ ਹੈ ਜੇ ਪੀਣਾ ਹੈ ਉਹਨੂੰ ਉਬਾਲ ਕੇ ਪੀਓ ਸੜੀ ਟੀਮਸ ਕਰ ਕਰ ਜਾ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਆ ਅਸੀਂ ਫਾਰਮ ਭਰ ਰਹੇ ਜਿਹੜਾ ਕੋਈ ਬਿਮਾਰ ਹੋ ਰਿਹਾ ਸਾਨੂੰ ਪਤਾ ਲੱਗ ਰਿਹਾ ਹੈ ਮੇਰੀ ਲੋਕਾਂ ਨੂੰ ਇਹ ਵੀ ਅਪੀਲ ਹੈ ਕਿ ਸਾਡਾ ਇੱਕ ਛੋਟਾ ਜਿਹਾ ਹਸਪੀਟਲ ਏਰੀਆ ਵਿੱਚ ਸਥਿਤ ਹੈ ਜਿਹਦੇ ਵਿੱਚ ਅਸੀਂ ਮਹਾਂ ਡਾਕਟਰਾਂ ਦੀ ਡਿਊਟੀ ਵੀ ਲਗਾਈ ਹੋਈ ਹੈ ਜੇਕਰ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਹਸੜਾ ਹਸਪੀਟਲ 24/7 ਖੁੱਲ੍ਹਾ ਹੈ ਤੁਸੀਂ ਉੱਥੇ ਜਾ ਕੇ ਵੀ ਆਪਣਾ ਇਲਾਜ ਕਰਵਾ ਸਕਦੇ ਹੋ ਮੇਰੀਆਂ ਦੋ ਐਂਬੂਲੈਂਸਾਂ ਵੀ ਉੱਥੇ ਖੜੀਆਂ ਹਨ ਜੇਕਰ ਤੁਹਾਨੂੰ ਕੋਈ ਲੱਗਦਾ ਕਿ ਹਸਪਤਾਲ ਵਿੱਚ ਕਿਸ ਨੂੰ ਦਾਖਲ ਕਰਨ ਦੀ ਜ਼ਰੂਰਤ ਹੈ ਸਾਡੀ ਐਂਬੂਲੈਂਸ ਤੁਹਾਨੂੰ ਉੱਥੇ ਲੈ ਕੇ ਵੀ ਜਾਏਗੀ ਤੇ ਤੁਹਾਨੂੰ ਵਾਪਸ ਵੀ ਲੈ ਕੇ ਆਏਗੀ ਬਾਕੀ ਸਾਡਾ ਪ੍ਰਸ਼ਾਸਨ ਦਾ ਬੜਾ ਅੱਛਾ ਤਾਲਮੇਲ ਚੱਲ ਰਿਹਾ ਹੈ ਔਰ ਹੁਣ ਸਿਚੁਏਸ਼ਨ ਸਿਚੁਏਸ਼ਨ ਅੰਦਰ